ਪਾਣੀ ਭਰ ਗਏ ਬਸ। ਵੀਰ ਦਾ ਉਹਦਾ ਫੋਨ ਹੀ।
ਦੋਸਤੋ ਆਜੋ ਜੀ, ਆਪਾਂ ਲਾਈਵ ਜੁੜੀਏ। ਨਵਾਂ ਸਾਲ ਆ ਗਿਆ ਔਰ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਦੋਸਤੋ। ਤੇ ਆਪਾਂ ਗੱਲਾਂ ਬਾਤਾਂ ਕਰਾਂਗੇ ਨਵੇਂ ਸਾਲ ਬਾਰੇ ਕਿ ਨਵਾਂ ਸਾਲ ਕਿਸ ਤਰ੍ਹਾਂ ਦਾ ਆਪਣੇ ਵਾਸਤੇ ਰਹਿਣ ਵਾਲਾ ਹੈ ਜਾਂ ਕਿਸ ਤਰ੍ਹਾਂ ਆਪਾਂ ਨੂੰ ਨਵੇਂ ਸਾਲ ਦੇ ਵਿੱਚ ਵਿਚਰਨਾ ਚਾਹੀਦਾ। ਸਾਰੀਆਂ ਗੱਲਾਂ ਬਾਤਾਂ ਕਰਾਂਗੇ, ਤੋ ਵੱਧ ਤੋਂ ਵੱਧ ਜੁੜ ਜਾਓ ਡਬਲ ਟੇਪ ਕਰਕੇ ਤੇ ਸਾਡੇ ਲਾਈਵ ਨੂੰ ਲਾਈਕ ਕਰਦੇ ਜਾਓ, ਔਰ ਜੇਕਰ ਨਵੇਂ ਜੁੜੇ ਹੋ ਤਾਂ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ ਦੋਸਤੋ। ਮੈਡੀਸਨ ਇਲੈਵਨ ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ। ਦੋਸਤੋ ਵੱਧ ਤੋਂ ਵੱਧ ਲਾਈਵ 'ਚ ਜੁੜੋ, ਆਪਾਂ ਗੱਲਾਂ ਬਾਤਾਂ ਕਰਾਂਗੇ ਸਾਰੇ ਜਣੇ। ਨਵਾਂ ਸਾਲ ਅੱਜ ਆ ਗਿਆ, ਆਪਣੇ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਹੋਵੇ ਨਵਾਂ ਸਾਲ।
ਨੌ ਵਜੇ ਦਾ ਕੰਮ ਖਵਾ ਕੇ ਨਾ। ਹਾਂ, ਇੰਨਾ ਸ਼ੁਕਰ ਹੈ। ਸੋਨੂੰ ਵਿਚਾਰੇ ਨਾਲ ਗੱਲਾਂ ਲੱਗੀ ਸੀ ਨਾ, ਪੁੱਛਦੀ ਸੀ ਹਾਲ ਚਾਲ ਨਹੀਂ ਵੀ ਠੀਕ ਹੈ। ਮੈਂ ਕਿਹਾ ਹਾਂ, ਆਂਦੀ ਮੈਨੂੰ ਮਿਲੇ ਮੈਂ ਮਾਸੀ ਦਾ ਮੈਂ ਸਗੋਂ ਠੀਕ ਪੁੱਛਣਾ।
ਨਵੇਂ ਸਾਲ ਵਿੱਚ ਨਵੇਂ ਸਾਲ ਵਿੱਚ ਨਵੀਆਂ ਗੱਲਾਂ।
ਤੇ ਮੈਂ ਇਹਨੂੰ ਆਖਦੀ ਮੈਂ ਕਿਹਾ ਇਹ ਸੋਫੇ ਮੈਂ ਕਿਹਾ ਅੰਦਰਾਂ 'ਚ ਕੀ ਥਾਂ ਦਾ ਆਪਾਂ ਪਾਪਾ ਮਗਰੋਂ ਮਗਰੋਂ ਕਰਦੇ ਸਾਰਿਆਂ ਨੂੰ। ਹਾਂ, ਹੋਰ ਮੈਂ ਕਿਹਾ ਉੱਥੇ ਅੰਦਰ ਬਾਥਰੂਮ ਸੋਫੇ ਦਾ ਮੈਂ ਕਿਹਾ ਕੋਈ ਡਰ ਨਹੀਂ ਹੈਗਾ ਹਨਾ।
ਕਿਸ ਜਗ੍ਹਾ ਤੋਂ ਦੋਸਤੋ ਜੁੜੇ ਹੋ ਤੁਸੀਂ ਸਾਡੇ ਨਾਲ, ਇਹ ਵੀ ਜ਼ਰੂਰ ਦੱਸਿਓ।
ਤੇ ਤੇ ਮੈਂ ਕਿਹਾ ਜੇ ਆਪਾਂ ਕਦੇ ਸੌਣਾ ਤੇ ਮੈਂ ਕਿਹਾ ਸੋਫੇ ਤੇ ਧੁੱਪੜੇ ਪਾਪਾ ਕੇ ਮਾਰ ਛੱਡਨੇ।
ਕਿਹੜਾ ਸ਼ਹਿਰ, ਕਿਹੜਾ ਇਲਾਕਾ, ਤੁਹਾਡੇ ਮੌਸਮ ਕਿਵੇਂ ਆ ਉੱਥੇ।
ਇੱਥੇ ਤਾਂ ਡਬਲ ਡਬਲ ਸੋਫਾ ਪਿਆ, ਥੱਲੇ ਵੀ ਪਿਆ ਬਾਹਰ। ਉਹ ਨੀ ਲੈਣਾ ਉਹਨਾਂ ਮੈਂ ਕਿਹਾ ਉੱਥੇ ਸੋਫੇ ਸੋਫੇ ਤੇ ਗਰਮ ਤੇ ਉਹਨੂੰ ਕਹਿੰਦੇ ਬਾਈਆਂ ਪੰਜ ਭਰਦੇ ਅੰਦਰ ਤੇ ਮੈਂ ਕਿਹਾ ਠੰਡਾ ਕਰ ਲੈਂਦੀ। ਮੈਂ ਕਿਹਾ ਉੱਥੇ ਵੀ ਕਿਤੇ ਨਾ ਜਾ। ਮੈਂ ਕਿਹਾ ਜੋ ਵੀ ਸਹੂਲਤਾਂ ਉਹਦੇ ਦਿੰਦਾ ਵਾ ਬਾਹਰ। ਹੋਰ ਵੇਖ ਬੜੇ ਇਹਨੂੰ ਵੀ ਵੇਖ ਨੂੰ ਪੈ ਗਈ, ਅਭੀ ਨੂੰ ਵੀ ਪੈ ਗਈ, ਸ਼ੀਰੋ ਨੂੰ ਵੀ ਪੈ ਗਈ, ਵੀਰ ਨੂੰ ਵੀ ਪੈ ਗਈ, ਤੇ ਪੂਨਮ ਨੂੰ ਵੀ ਪੈ ਗਈ, ਖੁਸ਼ੀ ਉਹਨਾਂ ਨੂੰ ਵੀ ਪੈ ਗਈ। ਹਾਂ, ਚਾਰਾਂ ਨੂੰ ਪੈ ਗਈ, ਸ਼ੀਰੋ ਨੂੰ ਪੈ ਲੱਗ।
ਇਹ ਠੀਕ ਨਾ ਆਤੀ ਨਹੀਂ ਜੋ ਵੱਡੇ ਹੁੰਦੇ। ਹੱਲ ਹੋਏ ਭਲਾ।
ਹਾਂਜੀ ਦੋਸਤੋ, ਬਹੁਤ ਘੱਟ ਦੋਸਤ ਜੁੜ ਰਹੇ ਇਸ ਵੇਲੇ ਲਾਈਵ ਦੇ ਵਿੱਚ।
ਨਾ ਮੈਂ ਕਿਹਾ।
ਆਓ ਵੱਧ ਤੋਂ ਵੱਧ ਜੁੜੋ, ਆਪਾਂ ਗੱਲਾਂ ਬਾਤਾਂ ਕਰਦੇ ਹਾਂ ਸਾਰਿਆਂ ਆਪਣੀ ਜ਼ਿੰਦਗੀ ਬਾਰੇ, ਆਪਣੇ ਜੀਵਨ ਬਾਰੇ। ਨਵਾਂ ਸਾਲ ਅੱਜ ਜੋ ਨਵੇਂ ਸਾਲ ਦਾ ਆਗਾਜ਼ ਹੋਇਆ, ਆਪਣੇ ਸਾਰਿਆਂ ਵਾਸਤੇ ਖੁਸ਼ੀਆਂ ਲੈ ਕੇ ਆਵੇ ਪ੍ਰਮਾਤਮਾ ਕਰੇ। ਕਿਸ ਜਗ੍ਹਾ ਤੋਂ ਜੁੜੇ ਹੋ, ਆਪਣੇ ਬਾਰੇ ਜ਼ਰੂਰ ਕਮੈਂਟ ਕਰਕੇ ਦੱਸੋ।
ਅੱਛਾ, ਬੁੜੀ ਮਾੜੀ ਤੇ ਹਾਂ। ਚੱਲ ਤੇਰੀ ਸ਼ੁਕਰ ਵੀ ਕਿਸੇ ਨੇ ਮੈਨੂੰ ਦੱਸਤੀ ਤਾਂ ਅਗਲੀ ਤੋਂ ਬਚ ਗਈ ਹਨਾ। ਹਾਂ, ਬਿਲਕੁਲ। ਮੈਂ ਚੱਲ ਠੀਕ ਆ, ਜਾਣਾ ਨਾਲੇ ਜਾਣਾ ਹੋਣ ਲੱਗ ਗਿਆ ਨਾ, ਸੌਖਾ ਹੋ ਗਿਆ ਹੋਣਾ, ਬੜੇ ਦਿਨ ਹੋ ਗਏ ਬਾਹਰ।
ਦੋਸਤੋ ਆਜੋ ਲਾਈਵ ਗੱਲਾਂ ਬਾਤਾਂ ਕਰਦੇ ਹਾਂ ਆਪਾਂ ਸਾਰੇ।
ਨਾਲੇ ਆਪਣਾ ਸੌਖਾ ਹੋ ਗਿਆ।
ਕਿਸ ਜਗ੍ਹਾ ਤੋਂ ਜੁੜੇ ਹੋ ਇਹ ਵੀ ਜ਼ਰੂਰ ਕਮੈਂਟ ਵਿੱਚ ਦੱਸੋ।
ਹਾਂ ਵੀ ਚਲੋ ਕੰਮ ਤੇ ਹੈਗਾ ਸੀ, ਮੈਂ ਚਲੋ ਹੁਣ ਵੀ ਚੱਲ ਵੀ ਆਪਣਾ ਟਾਈਮ ਵਧੀਆ ਲੰਘ ਗਿਆ। ਉੱਥੇ ਵੀ ਪਤਾ ਜਦੋਂ ਤੂੰ ਨਵੀਂ ਨਵੀਂ ਗਈ ਹੈ, ਕੀ ਹਾਲ ਹੋਇਆ ਸੀ। ਆਛੀ ਉਹਦੇ ਵਿੱਚ ਹੀ ਵੜ ਜਾਣਾ। ਮੈਂ ਪਹਿਲਾਂ ਸੋਨੂ ਦਾ ਫੋਨ ਆ ਗਿਆ, ਤਿੰਨ ਵਜੇ, ਫੇਰ ਰਮਨ ਦਾ ਆ ਗਿਆ। ਮੈਂ ਕਿਹਾ ਮੈਂ ਕਿਹਾ ਮੈਂ ਕਿਹਾ ਕੀਤਾ ਹੀ ਨਹੀਂ। ਤੇ ਚੱਲ ਮੈਂ ਵਟਸਐਪ ਤੈਨੂੰ ਕਰ ਲੈਂਦੀ ਸੀ, ਮੈਂ ਟਾਈਮ ਨੀ ਕੁਝ ਬਣਿਆ। ਠੰਡ ਤੇ ਇੰਨੀ, ਉਹਦਾ ਕੰਮ ਕਾਰ ਹੁੰਦਾ ਘਰ ਦਾ। ਫਿਰ ਮੈਂ ਸੋ ਗਈ ਸਾਂ। ਉਦੋਂ ਰਾਤ ਬਾਰਾਂ ਵਜੇ ਤੱਕ ਲੋਕਾਂ ਨੇ ਰੋਟੀਆਂ ਘੱਲਦੀ ਰਹੀ, ਘੱਲਦੀ ਰਹੀ, ਮੈਂ ਰਾਤ ਨੂੰ ਉਹ ਗੱਲ ਫਿਰ ਮੈਂ ਉੱਠ ਕੇ ਆਪਣੀ ਡਿਊਟੀ ਤਾਂ ਨਿਕਲ ਗਈ, ਨਹਾ ਧੋ ਕੇ। ਉਹ ਮਤਲਬ ਰੋਟੀ ਪਾਣੀ ਤਾਂ ਦਿਲ ਲੰਘ ਜਾਂਦਾ, ਘੰਟਾ ਹੀ ਦਿਨ ਲੰਘ ਲੰਘ ਜਾਂਦਾ ਥੋੜਾ ਜਿਹਾ।
ਹਾਂਜੀ ਦੋਸਤੋ, ਕਿਸ ਜਗ੍ਹਾ ਤੋਂ ਜੁੜੇ ਹੋ ਜ਼ਰੂਰ ਕਮੈਂਟ ਕਰਕੇ ਦੱਸੋ ਔਰ ਸਾਡੇ ਲਾਈਵ ਨੂੰ ਡਬਲ ਟੇਪ ਕਰਕੇ ਲਾਈਕ ਕਰ ਦਿਓ।
ਹਾਂ। ਤਾਂ ਹੁੰਦਾ ਹੀ।
ਇਹ ਇੰਜੈਕਸ਼ਨ ਸੀ ਇੱਕ, ਥੋੜ੍ਹਾ ਹੈਵੀ ਕੋਸਟਲੀ ਸੀ ਔਰ ਇਹ ਟੁੱਟ ਗਿਆ ਸੀ। ਚਲੋ ਹੋਇਆ ਤਾਂ ਛੋਟਾ ਜਿਹਾ ਨੁਕਸਾਨ ਹੀ ਹੈ, ਪਰ ਚਲੋ ਕੋਈ ਨਹੀਂ। ਮੈਂ ਵੀ ਕਾਹਲੀ ਕਾਹਲੀ ਕੋਈ ਪੇਸ਼ੈਂਟ ਸੀ, ਉਹਨੂੰ ਇੰਜੈਕਸ਼ਨ ਲਾਉਣ ਲੱਗਿਆ ਟੁੱਟ ਗਿਆ, ਤਾਂ ਇਹ ਮੈਂ ਕਿਹਾ ਥੋੜ੍ਹੇ ਕੱਢ ਕੇ ਰੱਖ ਦਿੰਦੇ ਹਾਂ ਆਪਾਂ ਮੌਕੇ 'ਤੇ ਕਾਹਲੀ ਕਾਹਲੀ।
ਵੇਖ ਲੈ ਵੇਖ ਲੈ, ਤੁਹਾਡਾ ਪਾਇਆ ਲੇਕਿਨ ਆਪਣੀ ਭੈਣ ਨੂੰ ਆਂਦਾ ਆਂਦਾ ਵੇਖ ਲੈ ਮੇਰਾ ਕਿੰਨਾ ਕਰਦੇ ਨੇ। ਮੈਂ ਕਿਹਾ ਵੀ ਭਿੰਦਰ ਹੀ ਵਿੱਚ ਵੀ ਹੈ ਨਾ, ਮੈਂ ਕਿਹਾ ਇਹਨਾਂ ਨੇ ਕਿੰਨਾ ਹੀ ਪਾ ਲਿਆ ਹਨਾ। ਤੇ ਮੈਂ ਕਿਹਾ ਦੂਜਿਆਂ ਦੇ ਕੁੜੀਆਂ ਨੂੰ ਵੇਖਿਆ, ਮੈਂ ਕਿਹਾ ਮੈਂ ਨਾ ਸੁਖਮਨ ਨੂੰ ਰਾਤ ਕੋਲ ਭੇਜਿਆ ਤੇ ਉਹਨੇ thank you ਮਾਮੀ ਜੀ ਲਿਖ ਕੇ ਪਾਤਾ ਉਹਨੇ ਹਨਾ, ਵੀ ਉਹਨੇ ਕੋਈ ਨੀ ਮੈਸੇਜ ਕੀਤਾ ਮਾਮੀ ਨੂੰ ਫੋਨ ਕਰ ਲਿੱਤਾ ਹਨਾ, ਵੀ ਮਤਲਬ ਉਹਦਾ ਕਿਸੇ ਨੂੰ ਹੈ ਕੋਈ ਨੀ, ਭਾਵੇਂ ਕਿੱਦਾਂ ਕਰ ਲਓ ਹਨਾ। ਤੇ ਫਿਰ ਮੇਰੇ ਸਾਰਿਆਂ ਤੋਂ ਉਹਨੇ ਪੁੱਛਿਆ ਤੇਰੇ ਬਾਰੇ ਮੰਮੀ ਨੇ।
ਹਾਂਜੀ ਦੋਸਤੋ, ਕਿਸ ਜਗ੍ਹਾ ਤੋਂ ਜੁੜੇ ਹੋ ਸਾਡੇ ਨਾਲ ਤੁਸੀਂ ਲਾਈਵ ਦੇ ਵਿੱਚ? ਤੁਹਾਡਾ ਸਵਾਗਤ ਹੈ ਜੀ। ਜੀ ਆਇਆਂ ਨੂੰ, ਨਵੇਂ ਸਾਲ ਦੇ ਮੌਕੇ ਤੁਸੀਂ ਸਾਡੇ ਲਾਈਵ ਦੇ ਵਿੱਚ ਆਏ ਹੋ। ਕਮੈਂਟ ਕਰਕੇ ਦੱਸੋ ਕਿਸ ਜਗ੍ਹਾ ਤੋਂ ਆਪ ਜੀ ਜੁੜੇ ਹੋ ਸਾਡੇ ਨਾਲ। ਡਬਲ ਟੇਪ ਕਰਕੇ ਲਾਈਵ ਨੂੰ ਲਾਈਕ ਜ਼ਰੂਰ ਕਰੋ। ਜਦੋਂ ਸਕਰੀਨ 'ਤੇ ਤੁਸੀਂ ਦੋ ਵਾਰੀ ਟੱਚ ਕਰੋਗੇ ਤਾਂ ਜੋ ਲਾਈਕ ਹੋ ਜਾਏਗਾ ਤੁਹਾਡੇ ਵੱਲੋਂ। ਲਾਈਕ ਸਿਰਫ ਤਿੰਨ ਹੀ ਆਏ ਨੇ ਅਜੇ ਤੱਕ।
ਮੈਂ ਕਿਹਾ ਚੱਲ
ਤੂੰ ਮੈਨੂੰ ਗਿਆਰਾਂ ਵਜੇ ਆਉਣਾ, ਗਿਆਰਾਂ ਵਜੇ ਚੱਲ ਚੱਲ ਚੱਲ।
ਉਹ ਇਹਨਾਂ ਨੇ ਬਾਅਦ ਚ ਸਾਂਭ ਛੱਡੋ। ਅਸੀਂ ਮੈਨੂੰ ਨਮਕ ਨਿਸ਼ਾਨੀ ਨਹੀਂ ਬੜਾ ਬਣਾਇਆ ਪਿਆ।
ਦੋਸਤੋ, ਅੱਜ ਨਵੇਂ ਸਾਲ ਦਾ ਆਗਾਜ਼ ਹੋਇਆ ਹੈ ਬਹੁਤ ਹੀ ਖੁਸ਼ੀਆਂ ਚਾਵਾਂ ਦੇ ਨਾਲ। ਇਹ ਪਰਮਾਤਮਾ ਇਹ ਸਾਰਿਆਂ ਵਾਸਤੇ ਜਿਹੜਾ ਨਵਾਂ ਸਾਲ ਹੈ ਖੁਸ਼ੀਆਂ ਹੀ ਲੈ ਕੇ ਆਵੇ ਔਰ ਆਪਾਂ ਸਾਰੇ ਆਪਣੇ ਕਾਰੋਬਾਰ ਨੇ ਜਿਹੜੇ ਆਪਣੇ ਸਾਰਿਆਂ ਦੇ ਇਹ ਇਸ ਤਰ੍ਹਾਂ ਹੀ ਚੱਲਦੇ ਰਹਿਣ। ਤਾਂ ਕੋਈ ਵੀ ਕੋਈ ਮੈਡੀਕਲੀ ਸਲਾਹ ਲੈਣੀ ਚਾਹੁੰਦੇ ਹੋ ਤਾਂ ਵੀ ਤੁਸੀਂ ਕਮੈਂਟ ਕਰ ਸਕਦੇ ਹੋ। ਕੋਈ ਵੀ ਗੱਲਬਾਤ, ਆਪਾਂ ਸਾਰੇ ਸ਼ਾਮਲ ਹੋਵੋ ਲਾਈਵ ਦੇ ਵਿੱਚ ਅਤੇ ਆਪਣੇ ਬਾਰੇ ਜ਼ਰੂਰ ਦੱਸੋ ਕਿਹੜੀ ਜਗ੍ਹਾ ਤੋਂ ਤੁਸੀਂ ਜੁੜੇ ਹੋ ਸਾਡੇ ਨਾਲ।
ਕੋਈ ਗੱਲ ਨੀ,
ਦੋਸਤੋ, ਪਲੀਜ਼ ਲਾਈਵ ਨੂੰ ਲਾਈਕ ਜ਼ਰੂਰ ਕਰਿਆ ਕਰੋ। ਇਹਦੇ ਨਾਲ ਸਾਡੇ ਚੈਨਲ ਨੂੰ ਵੀ ਬੂਸਟ ਮਿਲਦੀ ਹੈ ਔਰ ਸਾਡਾ ਵੀ ਹੌਸਲਾ ਵੱਧਦਾ ਹੈ ਕਿ ਸਾਡੇ ਜੋ ਦੋਸਤ, ਮਿੱਤਰ, ਭੈਣ ਭਰਾ ਜੋ ਸਾਡੇ ਨਾਲ ਜੁੜੇ ਨੇ।
ਹੀਟਰ ਲਾਈ ਹੀਟਰ।
ਆ ਜਾਓ। ਨਹੀਂ।
ਅੱਛਾ, ਲਾਈਟ ਆਈ ਹੈ ਇੱਕ ਗੋਲੀ ਦੇ।
ਬਸ ਇੱਕ।
ਹਾਂ।
ਆ।
ਤੇ ਰੋਟੀ ਖਾਣਾ ਪਿਆ?
ਨਹੀਂ ਨਹੀਂ, ਵੈਸੇ ਆ ਲਓ।
ਇਹ ਕੀ ਚੀਜ਼ ਲਾਇਆ ਤੂੰ?
ਉਹ ਯਾਰ ਚੱਲਦਾ ਹੀ ਲਾਈਵ।
ਮੇਰੇ ਕੋਲ ਵੀ ਨਾ ਚੈਨਲ, ਹਾਂ, ਉਹ ਫਿਰ ਲਾਈਵ ਹੋ ਜਾਂਦਾ।
ਅੱਛਾ।
ਤੁਸੀਂ ਘਰ ਜਾ ਕੇ ਖੋਲੋਗੇ, ਤੁਹਾਡੇ ਫੋਨ 'ਚ ਵੀ ਆਇਆ ਹੋਏਗਾ।
ਠੀਕ, ਅੱਛਾ, ਮੈਂ ਮੈਂ ਬਾਜ਼ਾਰ ਤੱਕ ਜਾਣਾ ਆਈ ਨਹੀਂ।
ਹਾਂਜੀ ਹਾਂ, ਕੋਈ ਨਹੀਂ, ਕੋਈ ਗੱਲ।
ਡਾਕਟਰ ਸਾਹਿਬ, ਕੀ ਹਾਲ ਹੈ?
ਹੈ।
ਆਓ ਜੀ ਆਓ, ਹੋਰ ਠੀਕ ਠਾਕ? ਅੱਜ ਆਏ?
ਇੱਥੇ ਲਾ, ਇੱਥੇ ਗੱਡੀ ਇੱਥੇ ਲਾ ਦੀ।
ਲਾਓ ਜਿੱਥੇ ਮਰਜ਼ੀ, ਤੋੜ ਆਪਣੇ ਇਲਾਕਾ ਹੈ।
ਰਾਤ ਨੂੰ ਵੀ ਇੱਥੇ ਕੋਈ ਚੱਕਰ ਨਹੀਂ?
ਹੋਰ ਕੁਝ ਨਹੀਂ ਹੁੰਦਾ, ਕੋਈ ਚੱਕਰ ਨਹੀਂ, ਨਾਲ ਲਾ ਦਿਓ ਐ ਨਾ ਦਬਾ ਕੇ ਲਾ ਦਿਆ ਜਗੇ ਐ ਪੂਰੀ।
ਹਾਂ, ਅੰਦਰ ਦੱਬ ਕੇ
ਹਾਂ, ਪੌੜੀ ਤਾਂ ਕਰ ਲਓ, ਫਿਰ ਗੱਡੀ ਗੁੱਡੀ ਲੰਘਣ ਦੀ ਦਿੱਕਤ ਨਹੀਂ ਆਉਂਦੀ।
ਇੱਥੇ ਲਾ ਲੈ।
ਇੱਥੇ ਲਾਓ, ਇੱਥੇ ਖੁੱਲਾ ਥਾਂ, ਉੱਥੇ ਲਾ ਲਓ ਭਾਵੇਂ ਜਿੱਥੇ ਦਿਲ ਕਰਦਾ ਯਾਰ, ਜਿੱਥੇ ਤੁਹਾਨੂੰ ਫਿੱਟ ਪੈਂਦੀ, ਭਾਵੇਂ ਅੱਗੇ ਲਾ ਲਓ ਉੱਥੇ, ਤਾਂ ਕੀ ਗੱਲ।
ਮੈਂ ਆਖਿਆ ਮਤਲਬ ਤੇ ਮੈਂ ਉਹਨੂੰ ਆਖਣ ਦੀ ਸਾਂ ਵੀ ਮੈਂ ਕਿਹਾ, ਮੈਂ ਸਗੋਂ ਆਖਿਆ, ਮੈਂ ਕਿਹਾ ਮੇਰੇ ਲਈ ਇੱਕ ਫੇਸ ਵਾਸ਼ ਹਨਾ, ਉਹਦੇ ਚ ਮੇਰੇ ਮੈਂ ਪੰਜ ਚੌਂਕੜੇ ਸੱਤ ਲੈਣੇ ਕੱਟ ਲੈ ਹੈਂ। ਤੇ ਮੈਂ ਕਿਹਾ ਇੱਕ ਮੇਰਾ ਤੂੰ ਵਾਪਸ ਲਿਆ ਵੀ।
ਦੋਸਤੋ, ਪਲੀਜ਼ ਲਾਈਵ ਨੂੰ ਲਾਈਕ ਜ਼ਰੂਰ ਕਰਿਆ ਕਰੋ ਔਰ ਕਿਸ ਜਗ੍ਹਾ ਤੋਂ ਜੁੜੇ ਹੋ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਵੀਰ ਜੀ। ਜੇ ਕੋਈ ਭੈਣ ਭਰਾ ਕਿਸ ਜਗ੍ਹਾ ਤੋਂ ਜੁੜਿਆ ਉਹ ਜ਼ਰੂਰ ਦੱਸਿਆ ਕਰੋ ਤਾਂ ਕਿ ਆਪਾਂ ਇੱਕ ਦੂਜੇ ਨਾਲ ਰਾਬਤਾ ਕਰ ਸਕੀਏ, ਪਤਾ ਲੱਗੇ ਕਿ ਤੁਸੀਂ ਕਿਸ ਜਗ੍ਹਾ ਤੋਂ ਜੁੜੇ ਹੋ, ਆਪ ਜੀ ਦੇ ਉੱਥੇ ਕਿਵੇਂ ਦਾ ਮੌਸਮ ਹੈ, ਜ਼ਰੂਰ ਦੱਸਿਆ ਕਰੋ। ਔਰ ਨਵਾਂ ਸਾਲ ਆਪ ਜੀ ਦਾ ਕਿਸ ਤਰ੍ਹਾਂ ਦਾ ਰਿਹਾ, ਕਿੰਨਾ ਕੁ ਇੰਜੋਏ ਕੀਤਾ, ਇਹਦੇ ਬਾਰੇ ਵੀ ਜ਼ਰੂਰ ਦੱਸੋ।
ਤੇ ਉਹ ਮੈਂ ਮੈਂ ਉਹਨੂੰ ਆਖਿਆ, ਮੈਂ ਕਿਹਾ ਜਿਹੜਾ ਪੂਰੇ ਦਾ ਪੂਰਾ ਪਿਆ ਸੀ, ਤੂੰ ਮੈਨੂੰ ਲੁਕੋ ਦਿੱਤਾ ਸੀ, ਮੈਂ ਕਦੀ ਤੈਨੂੰ ਆਖਿਆ। ਤੇ ਮੈਂ ਕਿਹਾ ਮੇਰਾ ਤੇ ਸਾਲ ਅੱਗੇ ਲੰਘ ਜਾਣਾ। ਉਹ ਮੈਂ ਕਿਹਾ ਅੱਗੇ ਮੈਂ ਖਰਾ ਕਰ ਲਾ ਤੇ ਵਰਤਣਾ ਤੇ ਇੰਨਾ ਟਾਈਮ ਤੇ ਚੱਲਦਾ ਨਾ। ਤੇ ਕੜਵਾ ਜਿਹਾ ਤੇਰਾ ਮੈਂ ਕਿਹਾ ਉਹਨੂੰ ਸਾਂਭ ਕੇ ਨਾ ਤੇ ਮੈਂ ਕੋਈ ਵੀ ਮੇਰਾ ਨਹੀਂ।
ਹਾਂਜੀ ਦੋਸਤੋ, ਤੋਂ ਗੱਲਬਾਤ ਆਪਾਂ ਕਰ ਰਹੇ ਸਾਂ ਕਿ ਨਵਾਂ ਸਾਲ, ਅੱਜ ਜੋ ਨਵੇਂ ਸਾਲ ਦੀ ਸ਼ੁਰੂਆਤ ਹੋ ਗਈ ਹੈ, ਤਾਂ
ਠੰਡ ਜਾਈਏ ਉਦੋਂ।
ਨਵੇਂ ਸਾਲ ਦੇ ਵਿੱਚ ਕਿਵੇਂ ਦਾ ਮਹਿਸੂਸ ਕੀਤਾ ਤੁਸੀਂ, ਕੀ ਕੁਛ ਨਵਾਂ ਲੱਗਾ ਤੁਹਾਨੂੰ ਨਵੇਂ ਸਾਲ ਦੇ ਵਿੱਚ ਔਰ ਕੀ ਕੁਛ ਨਵਾਂ ਕਰਨਾ ਚਾਹੁੰਦੇ ਹੋ, ਜ਼ਰੂਰ ਆਪਣਾ ਵਿਚਾਰ ਵਟਾਂਦਰਾ ਆਪਣਾ ਕਮੈਂਟ ਕਰਕੇ ਦੱਸੋ ਦੋਸਤੋ।
ਉੱਥੇ ਤੇ ਠੰਡ ਲੱਗ ਬਾਹਰ। ਹਾਂ, ਉਹ ਪਤਾ ਕੀ ਹੁੰਦਾ, ਉੱਥੇ ਪਾ ਲਿਆ ਕਰ। ਉਹ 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 ਜਿਹੜਾ ਮਤਲਬ ਕਿ ਹੁੰਦਾ ਪੀਲਾ ਜਿਹਾ, ਉਹ ਜਿਹੜਾ ਮੂੰਹਾਂ ਤੇ ਲਿਆ ਕਰ। ਨਾ ਜਦੋਂ ਬਾਹਰ ਨਿਕਲਣੀ ਆ ਮੂੰਹ ਤੇ ਬੜਾ ਮੁਸ਼ਕਿਲ ਜਾਂਦਾ ਵਾ। ਹੌਲੀ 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 ਖਾਣਾ। ਆਹ ਤੇ ਹੈ ਹੀ। ਹਾਂਜੀ, ਬਾਬਾ ਮੀਂਹ ਪਿਆ ਨਾ ਸਾਡੇ ਥੋੜਾ ਜਿਹਾ, ਉਹਦੇ ਨਾਲ ਫਿਰ ਠੰਡ ਜ਼ਿਆਦਾ ਹੈ ਬਾਹਰ ਤੇ ਧੁੱਪ ਦਾ ਆਪਣੀ ਨਿਕਲਦੀ ਨਹੀਂ ਨਾ।